ਹਾਂਜੀ, ਕਰੋ ਜੀ, ਕਰੋ।
ਹਾਂਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਗਈ ਹਾਂਜੀ ਵੀ ਇਹ ਸਾਰਾ
ਕਿ ਜਿਹੜੀਆਂ ਚਰਚਾਵਾਂ ਉੱਠ ਰਹੀਆਂ ਸੀ ਭਾਈ ਅੰਮ੍ਰਿਤਪਾਲ ਚੋਣ ਲੜਨ।
ਮੈਂ ਉਹਨਾਂ ਨੂੰ ਪਹਿਲਾਂ ਕਿਹਾ ਵੀ ਮੈਂ ਜੋ ਨਾ ਬੋਲਣਾ ਬੋਲਦੀ ਨਹੀਂ, ਸਵਾਲ ਜਵਾਬ ਕਿਸੇ ਨੇ ਨਹੀਂ ਕਰਨਾ। ਉਹ ਜਿਹੜੀ ਕਾਨਫਰੰਸ ਉਹਨਾਂ ਦੇ ਕੱਲ ਆਇਆ ਹੋਊਗੀ, ਸਿਰਫ ਐਲਾਨ ਹੀ ਕਰਨਾ ਉਹ।
ਜੀ, ਕਰੋ ਜੀ।
ਠੀਕ ਆ।
ਜੀ
ਹਾਂਜੀ, ਕੀ ਗੱਲ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾ ਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ, ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚ ਆਉਣ, ਪਰ ਉਹ ਆਉਣਾ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਵੀ ਨਹੀਂ, ਮੈਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦਾ। ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਸਿਰ ਮੱਥੇ ਕਬੂਲਿਆ ਕਿ ਸੰਗਤਾਂ ਦਾ ਹੁਕਮ ਮੈਂ ਪ੍ਰਵਾਨ ਕਰਦਾ ਵਾਂ। ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਇਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੇਲ੍ਹ 'ਚ ਬੈਠਾ ਰਵਾਂ, ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਵਾ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ। ਇਸ ਕਰਕੇ ਭਾਈ ਸਾਹਿਬ ਨੇ ਖਡੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣ ਵਾ ਉਹ ਲੜਨਗੇ। ਤੇ ਬਾਕੀ ਇਹ ਵਾ ਵੀ ਸੰਗਤਾਂ ਨੂੰ ਮੇਰੀ ਅਪੀਲ ਆ ਕਿ ਵੱਧ ਚੜ੍ਹ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ। ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ 'ਚ, ਨੌਜਵਾਨੀ ਨਸ਼ਿਆਂ ਦੀ ਦਲਦਲ 'ਚ ਫਸੀ ਆ, ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਤੇ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਹਰੇ ਵੀ ਵੱਧ ਚੜ੍ਹ ਕੇ ਸਾਥ ਦੇਣ ਤੇ ਸੰਗਤਾਂ ਨੂੰ ਭਾਈ ਸਾਹਿਬ ਬਾਹਰ ਆਉਣ ਤੇ ਸੰਗਤ ਨੌਜਵਾਨੀ ਨੂੰ ਬਚਾਇਆ ਜਾ ਸਕੇ। ਜੇ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ੍ਹ ਕੇ ਸੰਗਤਾਂ ਸਾਥ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਹੀ ਚੋਣ ਲੜਨਗੇ ਜਾਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਚੋਣ ਲੜਨਗੇ? ਇਕੱਲੇ
ਇਕੱਲੇ ਭਾਈ ਸਾਹਿਬ ਹੀ ਲੜਨਗੇ।
ਜਿਹੜੇ ਬਾਕੀ ਜਥੇਬੰਦੀਆਂ ਜਿਹੜੇ ਬਾਕੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਨਹੀਂ ਲੜਦੇ, ਬਾਦਲ ਸਾਹਿਬ ਨੇ ਆਪਣਾ ਵਾਪਸ ਲੈ ਸਕਦੇ ਭਾਈ ਸਾਹਿਬ?
ਮੈਂ ਉਹਨਾਂ ਨੂੰ ਕਿਹਾ ਵੀ ਨਹੀਂ, ਇਹੋ ਜਿਹੇ ਜਿਹੜੇ ਸਵਾਲ ਜਵਾਬ ਨਾ ਕੱਲ ਆਉਣਗੇ ਨਾ, ਆਪਾਂ ਕਾਨਫਰੰਸ ਕਰਾਂਗੇ। ਸਿਰਫ ਐਲਾਨ ਹੀ ਕਰਨਾ ਸੀ ਅਸੀਂ।
ਤੁਹਾਡੀ ਗੱਲ ਠੀਕ ਹੈ ਕਿ ਕਮਾਲ ਦੀ ਗੱਲ ਬਣ ਸਕਦਾ।
ਜੇ ਤੁਸੀਂ ਸਿਰਫ ਸਾਨੂੰ ਇੰਨਾ ਕੀ ਸਵਾਲ ਆ ਵੀ ਤਿੰਨ ਚਾਰ ਅਕਾਲੀ ਦਲ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ, ਕੀ ਉਹ ਖਡੂਰ ਸਾਹਿਬ ਤੋਂ ਆਪਣੇ ਉਮੀਦਵਾਰ ਹਟਾ ਸਕਦੇ?
ਨਹੀਂ ਤੇ ਉਹਨਾਂ ਨੂੰ ਪਤਾ ਹੋਊਗਾ ਨਾ। ਉਹਨਾਂ ਪੰਥਕ ਪਾਰਟੀਆਂ, ਇਹ ਪੰਥਕ ਉਹਨਾਂ ਨੂੰ ਪਤਾ ਹੈਗਾ, ਕਿਉਂਕਿ ਭਾਈ ਸਾਹਿਬ ਉਹਨਾਂ ਸਿਰਫ ਆਜ਼ਾਦ ਚੋਣ ਲੜਨੀ ਹੈਗੀ, ਕਿਸੇ ਪਾਰਟੀ ਵੱਲੋਂ ਨਹੀਂ। ਸਿਰਫ ਉਹਨਾਂ ਇੱਕ ਧਰਮ ਦੀ ਗੱਲ ਕਰਨੀ ਆ ਕੇ, ਪਾਰਟੀ ਵੱਲੋਂ ਨਹੀਂ ਲੜਨੀ ਹੈਗੀ, ਕਿਉਂਕਿ ਭਾਈ ਸਾਹਿਬ ਸਿੱਖੀ ਪ੍ਰਚਾਰ ਕਰਨ ਲਈ ਆਏ ਤੇ ਉਹਨਾਂ ਸਿੱਖੀ ਦਾ ਪ੍ਰਚਾਰ ਕਰਨਾ। ਇਹ ਤੇ ਜਿਹੜਾ ਹੁਣ ਸਮਾਂ ਚੱਲ ਗਿਆ, ਕੋਈ ਹੋਰ ਰਸਤਾ ਨਹੀਂ ਹੈਗਾ।
ਠੀਕ ਹੈ।
ਕਿਉਂਕਿ ਪੰਥ ਦਾ ਹੀ ਉਹਨਾਂ ਨੇ ਪ੍ਰਚਾਰ ਕਰਨਾ ਵਾ ਤੇ ਮਤਲਬ ਪੰਥ ਨੂੰ ਹੀ ਉਹ ਨੌਜਵਾਨੀ ਪੰਜਾਬ ਦੀ ਨੂੰ ਬਚਾਉਣਾ ਚਾਹੁੰਦੇ ਆ। ਜਿਹੜੇ ਅੱਗੇ ਰਾਹ ਤੇ ਚੱਲੇ ਸੀ ਉਹੀ ਉਹ ਕੰਮ ਕਰਨਗੇ, ਨੌਜਵਾਨੀ ਨੂੰ ਬਚਾਉਣਗੇ, ਨਸ਼ਿਆਂ ਚੋਂ ਅੰਮ੍ਰਿਤ ਛਕਾਉਣਗੇ। ਬਸ ਇਹੀ ਉਹਨਾਂ ਦਾ ਮਸਲਾ ਸੀ ਵੀ ਮੈਂ ਨੌਜਵਾਨੀ ਨੂੰ ਸਹੀ ਸਲਾਮਤ ਵੇਖਣਾ ਚਾਹੁੰਦਾ ਪੰਜਾਬ ਵਿੱਚ।
ਠੀਕ ਹੈ ਜੀ।
ਠੀਕ।
ਵਾਹਿਗੁਰੂ।
ਹਾਂ।